ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚਾਂਗੇ ਫਤਿਹਗੜ੍ਹ ਸਾਹਿਬ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ। ਤੁਹਾਨੂੰ ਪਤਾ ਵੀ ਚੱਲ ਰਹੇ ਨੇ ਕਿ ਸਾਹਿਬਜ਼ਾਦਿਆਂ ਦੇ ਸਾਹਮਣੇ ਦੇ ਨੂੰ ਬਾਬਾ ਬੰਦਾ ਸਿੰਘ ਦੀ ਤਸਵੀਰ ਜੋ ਪਿੱਛੇ ਦਿਖਾਈ ਦੇ ਰਹੀ ਸੀਗੀ। ਤੇ ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਵਿੱਚ। ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਹੀ ਭਾਰੀ ਸੰਗਤ ਦਾ ਇਕੱਠ, ਦੂਰੋਂ ਨੇੜਿਓਂ ਆਲ ਪੰਜਾਬ, ਆਲ ਇੰਡੀਆ ਹੀ, ਪੰਜਾਬ ਤੋਂ ਬਾਹਰ ਆਲ ਇੰਡੀਆ ਪਹੁੰਚਿਆ ਹੋਇਆ ਵਾਗਾ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ। ਸਾਹਮਣੇ ਦੇਖ ਰਹੇ ਹੋਗੇ ਮਾਤਾ ਗੁਜਰੀ ਛੋਟੇ ਸਾਹਿਬਜ਼ਾਦੇ ਦੁੱਧ ਪਿਆਉਂਦੇ ਨੇਗੇ ਜੋ ਤਸਵੀਰਾਂ। ਇੱਧਰ ਆ ਗਿਆ ਜੋੜਾ ਘਰ, ਤੇ ਜੋੜੇ ਘਰ ਦੇ ਸਾਹਮਣੇ ਦੇਖੋ ਕਿਵੇਂ ਲਾਈਨਾਂ ਲੱਗੀਆਂ ਹੋਈਆਂ ਨੇਗੀਆਂ। ਇੱਧਰ ਆ ਗਿਆ ਮੇਨ ਗੇਟ, ਸਾਹਮਣੇ ਨਾਂ ਵੀ ਲਿਖੇ ਹੋਏ ਨੇ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ, ਜੋ ਕਿ ਮੇਨ ਗੇਟ ਦੇ ਲਿਖੇ ਹੋਏ ਨੇ। ਇੱਧਰ ਆ ਗਿਆ ਪਿੰਗਲਵਾੜਾ ਬਾਬਾ ਭਵਨ ਦਾਸ ਤੇ ਅੰਮ੍ਰਿਤਸਰ। ਲਓ ਜੀ, ਬਹੁਤ ਭੀੜ ਆ ਗਈ ਤੇ ਬਹੁਤ ਲਾਈਨਾਂ ਲੱਗੀਆਂ ਨੇ। ਇੱਧਰ ਆ ਗਏ ਸ੍ਰੀ ਹਜ਼ੂਰ ਮਹਾਰਾਜ ਯਾਦਗਾਰੀ ਗੇਟ ਪਲੈਸਟਰ। ਮੇਨ ਗੇਟ ਤੇ ਆਪਾਂ ਪਹੁੰਚ ਗਏ ਹਾਂ ਡਿਉਢੀ ਸਾਹਿਬ ਦੇ। ਸਾਹਮਣੇ ਤੁਸੀਂ ਕਰਦੇ ਹੋਗੇ ਦਰਸ਼ਨ ਡਿਉਢੀ ਡਿਉਢੀ ਸਾਹਿਬ ਦੇ, ਕਿਉਂਕਿ ਡਿਉਢੀ ਸਾਹਿਬ ਦਾ ਮੇਨ ਗੇਟ ਆਗਾ। ਆਪਾਂ ਅੰਦਰ ਪਹੁੰਚ ਜਾਂਗੇ। ਲਓ ਜੀ, ਆਪਾਂ ਅੰਦਰ ਹੁਣ ਪੁੱਜ ਚੁੱਕੇ ਆਂਗੇ। ਅੰਦਰ ਬਹੁਤ ਹੀ ਦੂਰ ਦੂਰ ਤੱਕ ਲਾਈਨਾਂ, ਸਮਝ ਲਓ ਵੀ ਬਹੁਤ ਭੀੜ ਹੋਈ ਹੋਈ ਹੈਗੀ ਅੰਦਰ, ਜੋ ਕਿ ਆਪਾਂ ਹੁਣ ਲਾਈਨ ਦੇ ਵਿੱਚ ਖੜ੍ਹੇ ਆਂਗੇ। ਲਾਈਨ ਤੋਂ ਆਪਾਂ ਆ ਗਏ ਆਂਗੇ ਬਾਹਰ, ਬਾਹਰ ਆ ਕੇ ਸਾਈਡ 'ਤੇ ਆਪਣਾ ਨਾਲ ਦੇ ਜੋ ਵੀ ਆਪਣੇ ਨਾਲ ਸੀਗੇ ਸੰਗਤ ਆਈ ਹੋਈ, ਉਹ ਲਾਈਨ ਦੇ ਵਿੱਚ ਨੇਗੇ। ਆਹ ਪਹੁੰਚ ਗਏ ਗੇ ਗੁਰਦੁਆਰਾ ਸਾਹਿਬ ਦੇ ਅੰਦਰ। ਗੁਰਦੁਆਰਾ ਸਾਹਿਬ ਦੇ ਵਿੱਚ ਲਾਈਨ ਦੇ ਵਿੱਚ ਸਾਹਮਣੇ ਤੁਸੀਂ ਗਾਉਂ ਵੀ ਦੇਖ ਰਹੇ ਹੋਗੇ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜੋ ਕਿ ਮੇਨ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਨਾਂ ਪੜ੍ਹ ਰਹੇ ਹੋਗੇ। ਪਹੁੰਚ ਗਏ ਆਂਗੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ। ਆ ਦੇਖ ਰਹੇ ਦੇਖ ਰਹੇ ਹੋਗੇ ਤੁਸੀਂ ਇੰਨੀ ਸੰਗਤ ਦਾ ਇਕੱਠ। ਸਾਨੂੰ ਘੱਟੋ ਘੱਟ ਹੋ ਗਏ ਦੋ ਢਾਈ ਘੰਟੇ ਲਾਈਨ ਦੇ ਵਿੱਚ ਲੱਗਿਆ ਨੂੰ। ਸਵੇਰ ਦੇ ਅਸੀਂ ਛੇ ਵਜੇ ਦੇ ਲਾਈਨ ਦੇ ਵਿੱਚ ਲੱਗੇ ਹੋਏ ਆਂਗੇ। ਛੇ ਵਜੇ ਦੇ ਲਾਈਨ 'ਤੇ ਲੱਗ ਕੇ ਅਸੀਂ ਦਰਸ਼ਨ ਕੀਤੇ ਅਤੇ ਦਰਬਾਰ ਸਾਹਿਬ ਦੇ ਅੰਦਰ ਨਤਮਸਤਕ ਹੋਏ। ਛੇ ਵਜੇ ਤੋਂ ਲਾਈਨ 'ਚ ਲੱਗ ਗਏ ਸੀਗੇ, ਦਸ ਸਾਢੇ ਦਸ ਵਜੇ ਅਸੀਂ ਅੰਦਰੋਂ ਨਮਸਕਾਰ ਕਰਕੇ ਬਾਹਰ ਨਿਕਲ ਆਏ ਅਤੇ ਬਾਹਰ ਨਿਕਲ ਕੇ ਸਾਨੂੰ ਫੇਰ ਆ ਤੋਂ ਰਿਹਾ ਨਹੀਂ ਗਿਆ। ਜੋ ਦੁੱਧ ਪਿਆਉਂਦੇ ਨੇਗੇ ਨਾ, ਦੁੱਧ ਮੋਤੀ ਮਹਿਰਾ ਜੀ ਦੁੱਧ ਪਿਆਉਂਦੇ ਨੇਗੇ, ਉਹਨਾਂ ਦੀ ਤਸਵੀਰ ਦੇਖ ਕੇ ਹੱਥ ਨੂੰ ਰਹੇ ਨਹੀਂ। ਮੈਂ ਫਿਰ ਵੀਡੀਓ ਦੁਬਾਰੇ ਮੋਤੀ ਮਹਿਰਾ ਦੀ ਅਤੇ ਉਹ ਮੇਨ ਗੇਟ ਦੀ ਦੁਬਾਰੇ ਫੇਰ ਬਣਾਈ। ਹੁਣ ਤੁਸੀਂ ਫੇਰ ਦੇਖ ਰਹੇ ਹੋਵੋਗੇ ਜੋ ਕਿ ਸੰਗਤ ਦਾ ਬਹੁਤ ਹੀ ਇਕੱਠ, ਬਹੁਤ ਹੀ ਨਜਾਇਜ਼ ਇਕੱਠ, ਦੂਰੋਂ ਦੂਰੋਂ ਸੰਗਤ ਪਹੁੰਚੀ ਹੋਈ ਹੈਗੀ ਫਤਿਹਗੜ੍ਹ ਸਾਹਿਬ। ਤੁਹਾਨੂੰ ਸਭ ਨੂੰ ਪਤਾ ਹੀ ਹੈ ਸ਼ਹੀਦਾਂ ਦੇ ਦਿਨ ਚੱਲ ਰਹੇ ਨੇਗੇ। ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦਾਂ ਦੇ ਦਿਨ ਚੱਲ ਰਹੇ ਨੇਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।